ਇਹ ਰਸਤਾ ਜਾਂਦਾ ਹੈ ਜੀ ਵਾਈਟ ਰੌਕ ਨੂੰ। ਕਿੰਗ ਜਾਰਜ ਤੋਂ ਅਸੀਂ ਨਿਕਲੇ ਸੀਗੇ, ਕਿੰਗ ਜਾਰਜ ਦਾ ਸਿੱਧਾ ਰਸਤਾ ਯੂ ਐਸ ਏ ਨੂੰ ਜਾਂਦਾ ਹੈ। ਹੁਣ ਅਸੀਂ ਆਪਣਾ ਰਸਤਾ ਬਦਲ ਲਿਆ ਆ ਤੇ ਇੱਥੇ ਹੁਣ ਕ੍ਰਿਸਮਸ ਦੀਆਂ ਰੌਣਕਾਂ ਸ਼ੁਰੂ ਹੋ ਗਈਆਂ ਨੇ। ਕਈ ਜਗ੍ਹਾ ਤੇ ਬਹੁਤ ਸੋਹਣੀ ਇੱਥੇ ਲਾਈਟਿੰਗ ਸ਼ੁਰੂ ਹੋ ਗਈ ਆ। ਇੱਥੇ ਦੀਆਂ ਸੜਕਾਂ ਬੜੀਆਂ ਵਧੀਆ ਨੇ, ਇੱਕਦਮ ਐ ਪਲੇਨ ਸਮੂਥ ਜੀਆਂ। ਗੱਡੀ ਚਲਾਉਣ ਵਾਲੇ ਨੂੰ ਵੀ ਮਜ਼ਾ ਆਉਂਦਾ ਆਉਂਦਾ ਭਾਜੀ।
ਪੂਰਾ ਮਜ਼ਾ ਜੀ।
ਇੱਥੋਂ ਸਮੁੰਦਰ ਦਾ ਵਿਊ ਦਿਖਦਾ ਆ ਤੇ ਵਾਈਟ ਰੌਕ ਨੂੰ ਤਿੰਨ ਸਾਈਡ ਤੋਂ ਸਰੀ ਲੱਗਦਾ ਆ ਤੇ ਇੱਕ ਸਾਈਡ ਤੋਂ ਇੱਕ ਬੇ ਲੱਗਦੀ ਆ, ਸਿਮੋਲੂਮੂ ਬੇ ਕਹਿੰਦੇ ਆ। ਮੈਨੂੰ ਨਾਮ ਨਹੀਂ ਲੈਣਾ ਆਉਂਦਾ, ਪਰ ਮੈਂ ਨਾਮ ਜ਼ਰੂਰ ਥੱਲੇ ਤੁਹਾਨੂੰ ਮੈਂਸ਼ਨ ਕਰ ਦੂੰਗੀ। ਉਹਦੇ ਨਾਲ ਲੱਗਦਾ ਹੈ ਤੇ ਤਿੰਨ ਪਾਸਿਓਂ ਇਹ ਸਰੀ ਦੇ ਨਾਲ ਲੱਗਦਾ ਹੈ ਤੇ ਸਾਊਥ ਸਰੀ ਚ ਪੈਂਦਾ ਹੈ। ਇਹ ਹੈਗੇ ਆ ਘਰ ਲੋਕਾਂ ਦੇ ਅਪਾਰਟਮੈਂਟਸ ਤੇ ਜਿਹੜੇ ਸਿੰਗਰਸ ਨੇ ਕਹਿੰਦੇ ਮੋਸਟਲੀ ਇੱਧਰ ਹੀ ਸਾਈਡ ਰਹਿੰਦੇ ਨੇ, ਗਿੱਪੀ ਗਰੇਵਾਲ ਜਾਂ ਕੋਈ ਹੋਰ ਸਿੰਗਰ ਨੇ।
ਆਪਾਂ
ਚਲੋ ਗਏ ਇੱਥੇ ਮਾਲ ਗੱਡੀ ਜਾ ਰਹੀ ਹੈ।
ਵਿੰਟਰ ਆ ਗਈ, ਇਸ ਕਰਕੇ ਥੋੜਾ ਰਸ਼ ਘਟ ਗਿਆ।
ਨਹੀਂ, ਹੁਣ ਜਦੋਂ ਰਾਤ ਨੂੰ
ਸਮਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਪੈ ਜਾਂਦਾ ਹੈ।
ਠੀਕ ਹੈ।
ਬਾ ਕਾਫੀ ਟੂਰਿਸਟ ਆਉਂਦੇ ਇੱਥੇ ਘੁੰਮਣ।
ਹਾਂ, ਤੇ ਇਹ ਕਾਫੀ ਲੰਬੀ ਟ੍ਰੇਨ ਆ ਤੇ ਇੱਥੇ ਫੂਡ ਟਰੱਕਸ ਵੀ ਨੇ।
ਨਿਰਵੈਰ ਅੱਠ ਦਿਨ ਬਾਰਾਂ ਦਿਨਾਂ ਦਾ ਸੀਗਾ ਜਦੋਂ ਅਸੀਂ ਉਹਨੂੰ ਠੰਡ ਚ ਬਾਹਰ ਲੈ ਕੇ ਆਏ।
ਅੱਛਾ,
ਇਹ ਅੱਠ ਤੋਂ ਹੋਇਆ ਸੀ, ਅਸੀਂ ਸ਼ਾਮ ਨੂੰ ਇਹਨੂੰ ਲੈ ਆਏ।
ਨਿਰਵੈਰ ਦੂਸਰੀ ਵਾਰ ਆ ਗਿਆ ਫਿਰ, ਹੈ ਨਾ? ਆ ਟ੍ਰੇਨ ਬਹੁਤ ਜ਼ਿਆਦਾ ਲੰਬੀ ਆ, ਹੱਲੇ ਤੱਕ ਨਹੀਂ ਖਤਮ ਹੋਈ ਤੇ ਹੱਲੇ ਵੀ ਪਿੱਛੋਂ ਆਈ ਜਾ ਰਹੀ ਹੈ। ਤੇ ਮਾਲ ਗੱਡੀ ਹੈ, ਪਿੱਛੇ ਪੈਟਰੋਲ ਵਗੈਰਾ, ਟੈਂਕਰ ਵਗੈਰਾ ਸਾਰਾ ਕੁਝ ਭਰਿਆ ਹੋਇਆ ਆ ਤੇ ਹੱਲੇ ਵੀ ਬਹੁਤ ਲੰਬੀ ਆ। ਆ ਇੱਥੇ ਸਿਟਿੰਗ ਏਰੀਆ। ਅੱਛਾ, ਉਹ ਸਾਹਮਣੇ ਅਮਰੀਕਾ ਆ। ਅੱਛਾ, ਸਾਹਮਣੇ ਯੂ ਐਸ ਹੈ ਜੀ। ਠੰਡ ਹੈਗੀ ਆ ਪਰ ਇਨੀ ਫੀਲ ਨਹੀਂ ਹੋ ਰਹੀ। ਘੁੰਮਣ ਜੋ ਆਏ ਆ ਨਾ, ਕੰਮ ਕਰਨ ਗਏ ਹੋਏ ਤਾਂ ਬੰਦੇ ਨੂੰ ਠੰਡ ਬਹੁਤ ਜ਼ਿਆਦਾ ਫੀਲ ਹੁੰਦੀ ਆ। ਅੱਛਾ, ਕ੍ਰਿਸਮਸ ਤੇ ਹਾਂ ਲੋਕੀ ਫਿਰ ਕ੍ਰਿਸਮਸ ਦੀਆਂ ਛੁੱਟੀਆਂ ਵੀ ਹੁੰਦੀਆਂ ਨੇ ਹਨਾ, ਤੇ ਗੋਰੇ ਤਾਂ ਖਾਸ ਕਰਕੇ ਉਹਨਾਂ ਦਿਨਾਂ 'ਚ ਵਿਹਲੇ ਹੋ ਜਾਂਦੇ ਆ ਕਿ ਅਸੀਂ ਕ੍ਰਿਸਮਸ ਇੰਜੋਏ ਕਰਨਾ ਹਨਾ। ਤੇ ਇੱਥੇ ਕ੍ਰਿਸਮਸ ਟਰੀ ਵੀ ਲੱਗਦਾ ਹਨਾ ਭਾਬੀ? ਇਹ ਆ ਗਿਆ ਜੀ white rock Canada.
ਗਰਮੀਆਂ 'ਚ ਇੰਨਾ ਪਾਣੀ ਵੀ ਨਹੀਂ ਹੁੰਦਾ ਹੈਗਾ, ਉਹ ਉੱਥੇ ਹੀ ਗਿਆ ਹੁੰਦਾ ਪਾਣੀ।
ਅੱਛਾ, ਗਰਮੀਆਂ 'ਚ ਘੱਟ ਹੁੰਦਾ।
ਹਾਂ, ਇੱਥੇ ਇੰਨਾ ਨਹੀਂ ਹੁੰਦਾ।
ਹੂੰ
ਰੌਕ ਇਹਦਾ ਉਹ ਵਾਈਟ ਰੌਕ ਉਹ
ਕਿਹੜਾ ਵਾਈਟ ਰੌਕ? ਅੱਛਾ, ਰੌਕ ਉਹ ਠੀਕ ਆ, ਉਹ ਵਾਈਟ ਰੌਕ, ਉਹਦੇ ਕਰਕੇ ਇਹਦਾ ਨਾਮ ਵਾਈਟ ਰੌਕ ਪਿਆ।
ਇਹ ਪੱਥਰ ਚਾਰ ਸੌ ਛਿਆਸੀ ਟਨ ਭਾਰਾ ਹੈ ਤੇ ਗਿਆਰਾਂ ਹਜ਼ਾਰ ਸਾਲ ਪਹਿਲਾਂ ਦੱਸਿਆ ਜਾਂਦਾ ਹੈ ਕਿ ਇਹ ਕੰਢੇ ਆਇਆ ਸੀ ਤੇ ਉੱਨੀਵੀਂ ਸਦੀ ਦੇ ਵਿੱਚ ਸੇਲਰਸ ਦੇ ਵੱਲੋਂ ਇਹਨੂੰ ਨੈਵੀਗੇਸ਼ਨ ਦੇ ਲਈ ਯੂਜ਼ ਕੀਤਾ ਜਾਂਦਾ ਸੀ। ਤੇ ਇਹਦੇ ਪਿੱਛੇ ਇੱਕ ਮਿੱਥ ਵੀ ਹੈ, ਕਹਾਣੀ ਵੀ ਦੱਸੀ ਜਾਂਦੀ ਹੈ ਕਿ ਸਮੁੰਦਰੀ ਜੀਵ ਨੂੰ ਜਿਹੜੀਆਂ ਟ੍ਰਾਈਬਸ, ਕੋਵਿਚਨ ਦੀ ਟ੍ਰਾਈਬਸ ਰਹਿੰਦੀਆਂ ਸੀਗੀਆਂ, ਉਹਦੇ ਸਰਦਾਰ ਦੀ ਕੁੜੀ ਦੇ ਨਾਲ ਪਿਆਰ ਹੋ ਗਿਆ ਸੀ, ਪਰ ਘਰ ਵਾਲਿਆਂ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸਮੁੰਦਰੀ ਜੀਵ ਦੇ ਵੱਲੋਂ ਇਹ ਵੱਡਾ ਸਾਰਾ ਪੱਥਰ ਬਣਾਇਆ ਗਿਆ ਸੀ ਤੇ ਉਹਨੇ ਇਸ ਪੱਥਰ ਨੂੰ ਸਮੁੰਦਰ ਦੇ ਵਿੱਚ ਸੁੱਟਿਆ ਸੀ। ਉਹਨੇ ਆਪਣੇ ਪਿਆਰ ਨੂੰ ਕਿਹਾ ਸੀ ਕਿ ਜਿੱਥੇ ਵੀ ਇਹ ਟਰੈਵਲ ਕਰਕੇ ਪੱਥਰ ਜਾਊਗਾ, ਅਸੀਂ ਉੱਥੇ ਘਰ ਬਣਾਵਾਂਗੇ। ਤੇ ਇਸ ਪੱਥਰ ਨੂੰ ਪਿਕਵਲਸ ਵੀ ਕਿਹਾ ਜਾਂਦਾ। ਪਿਕਵਲਸ ਇੱਕ ਫ੍ਰੈਂਚ ਵਰਡ ਹੈ ਤੇ ਇਹਦਾ ਮਤਲਬ ਹੁੰਦਾ ਹੈ ਰੌਕ, ਤੇ ਇਸੇ ਪੱਥਰ ਦੇ ਨਾਮ ਤੋਂ ਇਸ ਸ਼ਹਿਰ ਦਾ ਨਾਮ ਪਿਆ ਹੈ ਵਾਈਟ ਰੌਕ।
ਕਿੱਦਾਂ?
ਲੈ ਕੇ ਜਾਂਦੇ ਆ ਘੁਮਾਉਣ।
ਅੱਛਾ, ਘੁਮਾਉਣ ਲੈ ਲੈ ਕੇ ਜਾਂਦੇ ਆ, ਠੀਕ ਆ।
ਹਾਂਜੀ, ਸਮਰ ਦੇ ਟਾਈਮ ਨੂੰ ਤੇ ਇੱਥੇ ਲੱਗਦਾ ਇਸ ਕੈਂਪ, ਤੇ ਉਹ ਲੈ ਕੇ ਜਾਂਦੇ ਆਪਾਂ ਨੂੰ ਇੱਧਰ ਨੂੰ ਘੁਮਾਉਣ ਸਾਰਾ।
ਹਾਂ ਹਾਂ ਹੂੰ ਉਦਾਂ ਹੀ ਆ ਨਾ, ਗੇੜੀ ਜੀ ਦਵਾ ਲਿਆਉਂਦੇ ਹੋਣੇ ਆ।
ਹਾਂ, ਹੋਰ ਗੇੜੀ ਦਵਾ ਲਿਆਉਂਦੇ।
ਤੇ ਜੇ ਇੱਥੋਂ ਯੂ ਐਸ ਏ ਨੂੰ ਵੀ ਜਾਂਦਾ, ਏਦਾਂ ਜਾਂਦੀ ਹੋਊਗੀ ਫੈਰੀ ਵਗੈਰਾ ਜਾਂ ਕੁਛ ਜਾਂ ਨਹੀਂ?
ਨਹੀਂ, ਯੂ ਐਸ ਏ ਨੂੰ ਨਹੀਂ ਜਾਂਦੀ, ਬਟ ਉਹਦਾ ਸਾਹਮਣੇ ਯੂ ਐਸ ਏ ਜਾ ਨਹੀਂ ਸਕਦਾ, ਉਹਨਾਂ ਦਾ ਬਾਰਡਰ ਉਸ ਸਾਈਡ ਹੈ।
ਅੱਛਾ, ਠੀਕ ਹੈ। ਆ ਬਤਕਾਂ ਆਪਣੇ ਨਜ਼ਾਰੇ ਲੈ ਰਹੀਆਂ ਨੇ। ਪਾਣੀ ਬਹੁਤ ਠੰਡਾ ਹੋਣਾ ਆ ਜਿਹਦੇ ਵਿੱਚ ਤੈਰਦੀਆਂ ਪਈਆਂ ਨੇ ਇਹ। ਹਾਂ, ਓਏ ਆ ਪਿੱਛੇ ਸਾਰੀ ਵਾਈਟ ਰੌਕ ਸਿਟੀ ਆ, ਜਿੱਥੇ ਲੋਕਾਂ ਦੇ ਘਰ ਆ ਤੇ ਇੱਥੇ ਲੋਕੀ ਰਹਿੰਦੇ ਵੀ ਆ। ਹੁਣ ਹੌਲੀ ਹੌਲੀ ਸਾਰੀਆਂ ਲਾਈਟਾਂ ਜਗਾਣੀਆਂ ਸ਼ੁਰੂ ਕਰ ਦਿੱਤੀਆਂ।
ਇਹ ਥੋੜ੍ਹੇ ਟਾਈਮ ਪਹਿਲਾਂ ਇਹ ਪੁਲ ਥੋੜ੍ਹਾ ਬ੍ਰੇਕ ਹੋ ਗਿਆ ਸੀਗਾ, ਫਿਰ ਦੁਬਾਰਾ ਇਹਨਾਂ ਨੇ ਦੁਬਾਰਾ ਚੱਲ ਸਾਰਾ ਕੀਤਾ ਰੈਨੋਵੇਟ, ਤੇ ਹੁਣ ਹੁਣ ਸਾਰੇ ਟੂਰਿਸਟ ਆਉਂਦੇ।
ਰੈਨੋਵੇਟ ਕੀਤਾ। ਅੱਛਾ,
ਪਹਿਲਾਂ ਕੋਵਿਡ ਤੋਂ ਪਹਿਲਾਂ ਟੁੱਟ ਚੁੱਕਾ ਸੀ ਇਹ।
ਤੇ ਅਹ, ਕਮਜ਼ੋਰ ਹੋ ਗਿਆ ਹੋਣਾ ਹਨਾ, ਕਦੋਂ ਦਾ ਬਣਿਆ ਹੋਣਾ ਆ, ਹੁਣ ਦੁਬਾਰਾ ਰੈਨੋਵੇਟ ਕਰਨਾ।
ਇਹ ਥੋੜ੍ਹਾ ਬਹੁਤ ਪੁਰਾਣਾ ਹੈ।
ਠੀਕ ਆ, ਤੇ ਅਸੀਂ ਉਹ ਐਂਡ ਪੁਆਇੰਟ ਤੱਕ ਜਾਣਾ ਆ, ਉੱਥੇ ਜਾ ਕੇ ਦੇਖਦੇ ਆ ਕਿ ਉੱਥੇ ਕੀ ਆ।
ਹਾਂ।
ਫਿਰ ਅਸੀਂ ਹੌਲੀ ਹੌਲੀ ਕਰਕੇ ਐਂਡ ਪੁਆਇੰਟ ਤੇ ਪਹੁੰਚਦੇ ਪਏ ਆ। ਜਿੱਦਾਂ ਜਿੱਦਾਂ ਪਹੁੰਚਦੇ ਪਏ ਆ, ਉਦਾਂ ਉਦਾਂ ਠੰਡ ਵੱਧਦੀ ਪਈ ਆ।
ਉਹ ਵਾਈਟ ਵਾਲੀ ਉਹ ਡੱਕਸ ਨਹੀਂ, ਉਹ ਡੱਕਸ ਨਹੀਂ ਹੈਗੀਆਂ, ਉਹ ਪੰਛੀ ਆ।
ਤੇ ਅਸੀਂ ਇਹ ਪਹੁੰਚ ਗਏ ਆ ਐਂਡ ਪੁਆਇੰਟ ਤੇ। ਇਹ ਉਹੀ ਪੰਛੀ ਆ ਜਿਹੜੇ ਬੋਲਦੇ ਪਏ ਸੀਗੇ। ਤੇ ਪੰਛੀ ਪਹਿਲਾਂ ਉੱਡਦੇ ਸੀਗੇ, ਹੁਣ ਜਿੱਦਾਂ ਹੀ ਸ਼ਾਮ ਪੈ ਗਈ ਆ, ਦਿਨ ਢਲ ਗਿਆ ਆ, ਤੇ ਇਹ ਪੰਛੀ ਆ ਕੇ ਆਪਣੀ ਥਾਂ ਤੇ ਬਹਿ ਗਏ ਆ। ਤੇ ਇੱਥੇ ਕੰਮ ਵੀ ਚੱਲਦਾ ਆ, ਕਹਿੰਦੇ ਇੱਥੇ ਕੇਕੜੇ ਫੜਦੇ ਆ, ਜਦੋਂ ਕੇਕੜੇ ਆਉਂਦੇ ਆ ਤੇ ਇੱਥੇ ਕੇਕੜੇ ਫੜੇ ਜਾਂਦੇ ਆ। ਹਾਂ, ਕਿੱਥੇ ਆਹ ਬੈਠਾ ਪੰਛੀ, ਤੇ ਇਹ ਪੰਛੀ ਬੋਲਦੇ ਇੱਥੇ ਦਾ। ਇਹ ਹੈਗਾ ਜੀ ਕੈਨੇਡਾ ਦਾ ਨੇਟਿਵ ਪੰਛੀ ਤੇ ਇਹ ਆਰਾਮ ਨਾਲ ਹੁਣ ਇੱਥੇ ਆ ਕੇ ਬਹਿ ਗਿਆ ਆ। ਤੇ ਇਹਨਾਂ ਦੀ ਆਵਾਜ਼ ਵੀ ਤੁਸੀਂ ਸੁਣੋਗੇ ਤਾਂ ਤੁਹਾਨੂੰ ਕੈਟ ਪੰਛੀ ਇੱਥੇ ਆ ਕੇ ਖਤਮ ਹੋ ਜਾਂਦਾ। ਇਹ ਸਾਰੇ ਪੰਛੀ ਉੱਥੇ ਬੈਠੇ ਹੋਏ ਨੇ ਔਰ ਸਾਰੇ ਆ ਕੇ ਇੱਥੇ ਬਹਿ ਗਏ ਆ। ਹਾਂ, ਰਾਤ ਹੋ ਗਈ ਨਾ ਤੇ ਵੀਡੀਓ 'ਚ ਇੰਨਾ ਕਲੀਅਰ ਨਹੀਂ ਦਿਖਦਾ ਹੋਊਗਾ ਤੇ ਮੇਰੀ ਆਵਾਜ਼ ਸਾਫ਼ ਸੁਣਦੀ ਹੋਣੀ ਕਿ ਨਹੀਂ ਹੋਣੀ। ਤੇ ਆਹ ਹੋ ਗਿਆ ਇੱਥੇ ਖਤਮ। ਤੇ ਆਹ ਇੱਥੇ ਆ ਕੇ ਪੰਛੀ ਬੈਠੇ ਆ ਤੇ ਉਹ ਸਾਹਮਣੇ ਹੈਗਾ ਹੈ ਜੀ ਐਂਟਰੈਂਸ ਆ। ਲਾਈਟ ਖਤਮ ਹੋ ਜਾਣੀ ਆ ਵਾਈਟ ਰੌਕ ਦੀ, ਕੁਝ ਖਤਮ ਹੋਇਆ ਪਿਆ। ਤੇ ਇੱਥੇ ਦੀ ਹਿਸਟਰੀ ਲਿਖੀ ਹੋਈ ਆ। ਤੇ ਆਪਾਂ ਆ ਗਏ ਹੁਣ ਥੱਲੇ। ਇੱਥੋਂ ਬੋਟਸ ਲੈ ਕੇ ਲੋਕੀ ਅੱਗੇ ਸਮੁੰਦਰ ਦੀ ਗੇੜੀ ਲਾਉਣ ਜਾਂਦੇ ਨੇ। ਇੱਥੇ ਇੱਕ ਨਦੀ ਆ ਕੇ ਮਿਲਦੀ ਆ, ਇੱਕ ਓਸ਼ਨ ਆ, ਤੇ ਨਾਲ ਇਹਦੇ ਨਾਲ ਇੱਕ ਰੇਲਵੇ ਟਰੈਕ ਚੱਲਦਾ, ਤਾਂ ਕਰਕੇ ਇਹ ਬਹੁਤ ਜ਼ਿਆਦਾ ਪ੍ਰੋਕਸੀਮਿਟੀ ਵਿਊ ਪੁਆਇੰਟ ਆ। ਇਹ ਮੁੰ ਇਹ ਕੁਛ ਫੜ ਰਹੇ ਨੇ, ਜਾਂ ਤਾਂ ਇਹਨਾਂ ਦੇ ਹਿੱਸੇ ਕੋਈ ਫਿਸ਼ ਆਈ ਜਾਂ ਕੋਈ ਕ੍ਰੈਬ ਆਇਆ ਹੋਊ। ਦੇਖਦੇ ਆ ਕਿ ਇਹਨਾਂ ਦੇ ਹਿੱਸੇ ਕੀ ਆਇਆ। ਰੱਸੀ ਖਿੱਚਦੇ ਪਏ ਆ, ਸ਼ਾਇਦ ਕਦੋਂ ਦੇ ਇਹ ਲੱਗੇ ਹੋਏ ਸੀਗੇ, ਪਰ ਇਹਨਾਂ ਦੇ ਜਾਲ ਦੇ ਵਿੱਚ ਆ ਹੀ ਗਿਆ ਕੁਛ। ਜਾਲ ਦੇ ਵਿੱਚ ਕੁਛ ਆਇਆ ਨਹੀਂ ਆਇਆ ਕੁਛ। ਤੇ ਇਹ ਸੀਗਾ ਅੱਜ ਦਾ ਸਾਡਾ ਵਾਈਟ ਰੌਕ ਦਾ ਟੂਰ। I hope ਕਿ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਨੂੰ ਸਪੋਰਟ ਜ਼ਰੂਰ ਕਰੋ। Thank you.